ਹਾਂਜੀ ਬਾਈ ਜੀ, ਸਵਾਗਤ ਹੈ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬਾਈ ਜੀ, ਪਹਿਲੀ ਵਾਰ Video ਦੇਖ ਰਹੇ ਹੋ ਤਾਂ ਚੈਨਲ ਨੂੰ subscribe ਕਰ ਲਿਓ ਤੇ 62801 37325 ਮੇਰਾ ਮੋਬਾਈਲ ਨੰਬਰ ਹੈ। 10 ਤੋਂ 15 ਫੋਟੋਆਂ ਭੇਜ ਕੇ ਆਰਡਰ ਲਵਾ ਸਕਦੇ ਹੋ ਬਾਈ ਜੀ। ਅੱਜ ਆਪਾਂ ਤੁਹਾਡੇ ਲਈ ਇੱਕ ਜੌਂਡੀਅਰ Tractor, ਇੱਕ ਟਰਾਲੀ ਤੇ ਇੱਕ ਹੋਰ Tractor ਲੈ ਕੇ ਆਏ ਹਾਂ ਬਾਈ ਜੀ। ਪਹਿਲਾਂ ਗੱਲ ਕਰਦੇ ਹਾਂ ਜੌਂਡੀਅਰ ਬਾਰੇ। 5310, 84277 25955, 84277 25955 ਬਾਈ ਦਾ ਮੋਬਾਈਲ ਨੰਬਰ ਤੇ ਮਾਡਲ ਹੈਗਾ ਜੀ Tractor ਦਾ 2021 ਮਾਡਲ Tractor ਆ ਬਾਈ ਜੀ। 2021 ਮਾਡਲ Tractor ਹੈਗਾ, ਪੰਜਾਬ ਨੰਬਰ ਦਾ Tractor ਆ ਇਹ, ਪਹਿਲੇ ਨਾਮ ਤੇ ਆ ਵੀਰੇ ਹਜੇ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ, ਰੰਗ ਪੇਂਟ ਪੱਖੋਂ ਸਾਫ਼ ਕੰਡੀਸ਼ਨ ਪਈ ਹੈ, ਬਿਲਕੁਲ ਓਕੇ ਸਾਫ਼, ਬਿਲਕੁਲ ਵਧੀਆ Tractor ਆ ਸਾਫ਼। ਤੁਸੀਂ ਵੀ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਵੀਰੇ ਨਾਲ ਦੇ ਟਾਇਰ ਆ Tractor ਦੇ, 85 ਤੋਂ 90 ਪੈਸੇ ਹਜੇ Tractor ਦੇ ਟਾਇਰ ਪਏ ਆ, 85 ਤੋਂ 90 ਪੈਸੇ ਟਾਇਰ ਆ, ਕੰਪਨੀ ਦੇ ਟਾਇਰ ਨੇ ਵੀਰੇ, ਨਾਲ ਦੇ ਟਾਇਰ ਆਗੇ, MRF company ਦੇ ਟਾਇਰ ਆਗੇ। 22 30 ਚੱਲਿਆ ਹੋਇਆ, ਸਾਰਾ Tractor ਬਿਲਕੁਲ ਓਰੀਜਨਲ ਆ ਤੇ ਡਿਮਾਂਡ ਰੱਖੀ ਆ ਵੀਰ ਨੇ ਬਿਲਕੁਲ ਜਾਇਜ਼। ਇਦੋਂ ਸਸਤਾ ਰੇਟ ਤੇ ਤੁਹਾਨੂੰ ਐਡਾ ਸਾਫ਼ Tractor ਨਹੀਂ ਮਿਲਣਾ ਵੀਰੇ। 7,60,000 ਰੁਪਏ ਡਿਮਾਂਡ ਆ ਬਾਈ ਜੀ, 7,60,000 ਰੁਪਏ ਡਿਮਾਂਡ ਆ ਗਈ। John Deere 5310 gear pro tractor ਆ, ਗੀਅਰ ਪ੍ਰੋ Tractor, ਸਾਰਾ Tractor ਬਿਲਕੁਲ ਓਰੀਜਨਲ ਆ। ਅਗਲਾ ਹੈਗਾ ਜੀ ਟਰਾਲੀ, 84277 25955, 84277 25955 ਬਾਈ ਦਾ ਮੋਬਾਈਲ ਨੰਬਰ ਆ। ਹੁਣ ਆਪਾਂ ਗੱਲ ਕਰਦੇ ਟਰਾਲੀ ਬਾਰੇ ਵੀਰੇ, 13 680 ਦੀ ਟਰਾਲੀ ਆ ਇਹ, 13 ਪਲੱਸ 680 ਦੀ ਟਰਾਲੀ ਆ। ਦੇਵਗਨ ਖੰਨਾ ਸ਼ਹਿਰ ਦੀ ਬਣੀ ਹੋਈ ਆ ਟਰਾਲੀ ਇਹ, ਵਿੱਚੋਂ ਬੇਦਾਗ ਆ ਬਿਲਕੁਲ, ਸਰਫ ਵਗੈਰਾ ਫਰਸ਼ ਵਗੈਰਾ ਓਕੇ ਹੈਗਾ। ਫੁੱਲ ਹੈਵੀ ਜੈਕ ਲੱਗਿਆ ਹੋਇਆ ਟਰਾਲੀ ਦੇ, ਪੂਰਾ ਫੁੱਲ ਹੈਵੀ ਜੈਕ ਹੈਗਾ। ਹਿੱਸਾ ਚੌਰਸ ਲੱਗਿਆ ਹੋਇਆ ਵੀਰੇ, ਚਾਸੀ 5 ਇੰਚੀ ਆ ਵੀਰੇ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰਦੇ ਹਾਂ ਤਾਂ ਪੱਕੇ ਟਾਇਰ ਆ, 45 ਪੈਸੇ ਟਰਾਲੀ ਦੇ ਟਾਇਰ ਪਏ ਆ। 3 ਫੁੱਟਾ ਬੈੱਡ ਲੱਗਿਆ ਹੋਇਆ ਵੀਰੇ, 3 ਫੁੱਟਾ ਬੈੱਡ ਆ ਤੇ ਡਿਮਾਂਡ ਹੈਗੀ ਆ 2,15,000 ਰੁਪਇਆ ਡਿਮਾਂਡ ਆ ਵੀਰ ਜੀ, 2,15,000 ਰੁਪਇਆ ਡਿਮਾਂਡ ਹੈਗੀ। ਮੌਕੇ ਤੇ ਵਧੀਆ ਦੋਨਾਂ ਸੰਦਾਂ ਦਾ ਮਾਣ ਤਾਣ ਹੋ ਜਾਊਗਾ। ਅਗਲਾ Tractor ਹੈਗਾ sonalika Tractor, 9877249083, 9877249083 ਬਾਈ ਦਾ ਮੋਬਾਈਲ ਨੰਬਰ ਆ। ਬਾਈ ਜੀ, ਹੁਣ ਆਪਾਂ Tractor ਦੇ ਮਾਡਲ ਦੀ ਗੱਲ ਕਰਦੇ ਹਾਂ। 2021 ਮਾਡਲ Tractor ਆ ਬਾਈ ਜੀ, 2021 ਮਾਡਲ Tractor ਹੈਗਾ, ਪੰਜਾਬ ਨੰਬਰ ਦਾ Tractor ਆ ਇਹ, ਪਹਿਲੇ ਨਾਮ ਤੇ ਆ Tractor ਹਜੇ ਵੀਰੇ। 2021 ਮਾਡਲ ਆ, ਪੰਜਾਬ ਨੰਬਰ ਆ, ਪਹਿਲੇ ਨਾਮ ਦਾ Tractor ਆ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਆ। ਇਹ Tractor ਹਜੇ ਸਿਰਫ ਹੀ ਵੀਰੇ 397 ਘੰਟੇ ਚੱਲਿਆ ਹੋਇਆ Tractor ਹੈਗਾ। ਮੀਟਰ ਚੈੱਕ ਕਰਕੇ ਲਿਜਾ ਸਕਦੇ ਹੋ। ਰੰਗ ਪੇਂਟ ਪੱਖੋਂ ਐਨ ਸਾਫ਼ ਕੰਡੀਸ਼ਨ ਆ, ਬਿਲਕੁਲ ਓਰੀਜਨਲ Tractor ਆ, ਜਿਵੇਂ ਏਜੰਸੀ 'ਚੋਂ ਕਢਾਇਆ ਜਾਂਦਾ ਉਦਾਂ ਦਾ Tractor ਪਿਆ, ਕੋਈ ਟਰਾਲੇ ਵਗੈਰਾ ਤੇ ਲਾਇਆ, ਸਿਰਫ ਬਾਹੀ ਤੇ ਚੱਲਿਆ। ਤੁਸੀਂ ਵੀ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਸਾਈਡ ਗੀਅਰ ਆ, ਪਾਵਰ ਸਟੀਅਰਿੰਗ ਆ ਤੇ ਟਾਇਰ ਹੈਗੇ ਆ ਕੰਪਨੀ ਦੇ ਟਾਇਰ ਆ, 90 ਤੋਂ 95 ਪੈਸੇ Tractor ਦੇ ਟਾਇਰ ਪਏ ਆ ਵੀਰੇ ਹਜੇ, 90 ਤੋਂ 95 ਪੈਸੇ Tractor ਦੇ ਟਾਇਰ ਪਏ ਆਗੇ। ਬਾਹੀ ਤੇ ਚੱਲਿਆ ਸਾਰਾ Tractor ਬਿਲਕੁਲ ਓਰੀਜਨਲ ਤੇ ਡਿਮਾਂਡ ਹੈਗੀ ਆ 6 ਲੱਖ ਤੇ 30,000 ਰੁਪਏ ਡਿਮਾਂਡ ਆ ਬਾਈ ਜੀ, 6 ਲੱਖ ਤੇ 30,000 ਰੁਪਏ ਡਿਮਾਂਡ ਹੈਗੀ। ਮੌਕੇ ਤੇ ਪੂਰਾ ਵਧੀਆ ਮਾਨਤਾਨ ਸਾਰੇ ਸੰਦਰ ਹੋ ਜਾਊਗਾ ਵੀਰੇ। ਧੰਨਵਾਦ ਜੀ।